ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਜੋਤ ਮਹਿਤਾ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਦੋ ਬੰਦਿਆਂ ਬਾਰੇ ਗੱਲ ਕਰਨੀ ਆ ਤੇ ਉਹਨਾਂ ਦੀ ਲਾਈਫ ਬਾਰੇ ਗੱਲ ਕਰਨੀ ਆ। ਪਹਿਲਾਂ ਮੈਂ ਗੱਲ ਕਰਾਂਗਾ captain amrinder singh, ਜਿਨ੍ਹਾਂ ਨੂੰ ਜੰਮਦਿਆਂ ਨੂੰ ਸਭ ਕੁਝ ਮਿਲ ਗਿਆ, ਰਾਜ ਮਿਲ ਗਏ, ਗੱਡੀਆਂ ਮਿਲ ਗਈਆਂ, ਸੱਤਾ ਮਿਲ ਗਈ, ਸਭ ਕੁਝ ਮਿਲ ਗਿਆ ਉਹਨਾਂ ਨੂੰ ਜੰਮਦਿਆਂ ਨੂੰ। ਉਹਨਾਂ ਨੂੰ ਪਤਾ ਹੀ ਨਹੀਂ ਕਿ ਮਿਹਨਤ ਕਹਿੰਦੇ ਕਿਹਨੂੰ ਆ। ਤੇ ਦੂਜੇ ਪਾਸੇ ਮੈਂ ਗੱਲ ਕਰਾਂਗਾ surjit singh sajjan, ਜਿਨ੍ਹਾਂ ਦਾ ਪਿੰਡ ਬਵੇਲੀ ਆ, ਜ਼ਿਲ੍ਹਾ ਹੁਸ਼ਿਆਰਪੁਰ। ਉਹ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਪਹਿਲਾਂ ਕੈਨੇਡਾ ਗਏ, ਕੈਨੇਡਾ ਜਾ ਕੇ ਉੱਥੇ ਪੜ੍ਹੇ ਲਿਖੇ, ਮਿਹਨਤ ਕੀਤੀ, ਸਖਤ ਮਿਹਨਤ ਕੀਤੀ ਤੇ ਅੱਜ ਉਹਨਾਂ ਦੀ ਮਿਹਨਤ ਸਦਕਾ ਉਹ ਕੈਨੇਡਾ ਦੇ ਡਿਫੈਂਸ ਮਿਨਿਸਟਰ ਆ, ਰੱਖਿਆ ਮੰਤਰੀ। ਤੇ ਸਾਡੇ captain amrinder singh ਨੂੰ ਇਸ ਗੱਲ ਦੀ ਕੋਈ ਖੁਸ਼ੀ ਨਹੀਂ ਹੈਗੀ ਕਿ ਸਾਡੇ ਇੱਕ ਆਮ ਘਰ ਦਾ ਬੱਚਾ ਇਸ ਵੇਲੇ ਕੈਨੇਡਾ ਦਾ ਰੱਖਿਆ ਮੰਤਰੀ ਆ। ਉਹਦਾ ਇੱਕ ਬਿਆਨ ਆਇਆ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਮੈਂ surjit singh sajjan ਜਿਹੜਾ ਆ ਉਹ ਖਾਲਿਸਤਾਨੀਆਂ ਦਾ ਉਹ ਸਮਰਥਕ ਆ, ਕਿ ਮੈਂ ਉਹਨੂੰ ਮਿਲਣਾ ਨਹੀਂ ਚਾਹੁੰਦਾ। ਸੋ ਇਹ ਬੜਾ ਸ਼ਰਮਨਾਕ ਬਿਆਨ ਆ ਮੈਂ ਕਹਿੰਦਾ ਕੈਪਟਨ ਸਾਹਿਬ ਦਾ, ਕਿਉਂਕਿ ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ ਸੀ, ਉਹਨਾਂ ਨੂੰ ਪ੍ਰਾਊਡ ਹੋਣਾ ਚਾਹੀਦਾ ਸੀ ਕਿ ਸਾਡਾ ਪੰਜਾਬੀ ਕੈਨੇਡਾ ਦਾ ਰੱਖਿਆ ਮੰਤਰੀ ਆ, ਡਿਫੈਂਸ ਮਿਨਿਸਟਰ ਆ। ਤੇ ਉਹਨਾਂ ਦੀ ਤੇ ਉਹਨਾਂ ਦੀ ਲਾਈਫ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਇੱਕ ਬੰਦਾ ਆਮ ਘਰ ਚੋਂ ਉੱਠ ਕੇ ਕੈਨੇਡਾ ਜਾ ਕੇ ਉੱਥੇ ਦਾ ਡਿਫੈਂਸ ਮਿਨਿਸਟਰ ਬਣ ਜਾਂਦਾ ਤੇ ਸਾਰਾ ਕੈਨੇਡਾ ਉਹਨੂੰ ਸਲੂਟ ਮਾਰਦਾ। ਤੇ ਦੂਜੇ ਪਾਸੇ ਸਾਡੇ ਇੱਕ ਪੰਜਾਬ ਦਾ ਇੱਕ ਸੀਐਮ ਉਹਨੂੰ ਕਹਿੰਦਾ ਹੈ ਕਿ ਮੈਂ ਉਹਨੂੰ ਮਿਲਣਾ ਨਹੀਂ ਚਾਹੁੰਦਾ, ਕਿ ਉਹਨੇ ਕਿਹੜਾ ਤੈਨੂੰ ਚਿੱਠੀ ਪਾਈ ਆ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ, ਤੂੰ ਨਹੀਂ ਮਿਲਣਾ ਚਾਹੁੰਦਾ ਨਾ ਮਿਲ, ਲੱਖ ਵਾਰ ਨਾ ਮਿਲ। ਸੋ ਇਹ ਸ਼ਰਮਨਾਕ ਬਿਆਨ ਦੇਣੋਂ ਹਟ ਜਾਓ। ਸੱਤਾ ਦੇ ਜਿਹੜੇ ਨਸ਼ੇ ਹੁੰਦੇ ਆ ਇਹ ਬਹੁਤ ਭੈੜੇ ਹੁੰਦੇ ਆ। ਇਹ ਤੁਸੀਂ ਸਾਬਤ ਕਰ ਦਿੱਤਾ ਕਿ ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਚਕਨਾਚੂਰ ਹੋਏ ਪਏ ਆ। ਸੋ ਮੈਂ captain amrinder singh ਦੇ ਕਈ ਪਹਿਲਾਂ ਮੈਂ ਦੇਖਿਆ ਖਾਲਿਸਤਾਨੀਆਂ ਦੀਆਂ ਇਹ ਕਾਨਫਰੰਸਾਂ ਦੇ ਵਿੱਚ ਜਾਂਦਾ ਰਿਹਾ ਤੇ ਹੋਰ ਵੀ ਬਹੁਤ ਸਾਰੇ ਤੁਸੀਂ ਸਬੂਤ ਤੋਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾਏ ਆ। ਸੋ ਇਹ ਬੜੀ ਸ਼ਰਮਨਾਕ ਹਰਕਤ ਵਾ ਇਹ captain amrinder singh ਦੀ, ਜਿਹਨੇ ਇੱਕ ਪੜ੍ਹੇ ਲਿਖੇ ਇੱਕ ਆਮ ਘਰ ਦੇ ਬੰਦੇ ਨੂੰ, surjit singh sajjan, ਜਿਹੜਾ ਇੱਕ ਆਮ ਪਰਿਵਾਰ ਚੋਂ ਉੱਠ ਕੇ ਕੈਨੇਡਾ ਗਿਆ, ਉੱਥੇ ਜਾ ਕੇ ਮਿਹਨਤ ਕੀਤੀ, ਸਖਤ ਮਿਹਨਤ ਕੀਤੀ ਤੇ ਆਪਣੀ ਮਿਹਨਤ ਸਦਕਾ ਉੱਥੇ ਦਾ ਰੱਖਿਆ ਮੰਤਰੀ ਬਣ ਗਿਆ। ਸੋ ਮੈਂ ਕਹਿੰਦਾ ਅੱਜ ਪੰਜਾਬ ਦੇ ਵਿੱਚ ਜੇ ਉਹ ਹੁੰਦਾ ਤਾਂ ਅੱਜ ਉਹ ਬੇਰੁਜ਼ਗਾਰੀਆਂ ਸਾਡੇ ਵਾਂਗੂ ਘੁੰਮਦਾ ਹੁੰਦਾ, ਆਮ ਆਮ ਬੱਚਿਆਂ ਵਾਂਗੂ ਘੁੰਮਦਾ ਹੁੰਦਾ। ਪਰ ਉਹਨੂੰ ਮਿਹਨਤ ਦਾ ਮੁੱਲ ਮਿਲਿਆ, ਉਹ ਬਾਹਰ ਗਿਆ, ਕੈਨੇਡਾ ਗਿਆ, ਉੱਥੇ ਜਾ ਕੇ ਮਿਹਨਤ ਕੀਤੀ, ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ। ਅੱਜ ਸਾਰੇ ਪੰਜਾਬੀ ਹਿੱਕ ਠੋਕ ਕੇ ਕਹਿ ਸਕਦੇ ਆ ਕਿ ਸਾਡਾ ਪੰਜਾਬੀ ਭਰਾ ਕੈਨੇਡਾ ਦੇ ਵਿੱਚ ਡਿਫੈਂਸ ਮਿਨਿਸਟਰ ਆ।
ਸੋ captain amrinder singh ਕੀ ਆ? ਕਿੰਨੀ ਕੁ ਇੱਜ਼ਤ ਆ captain amrinder singh ਦੀ? ਸੋ ਇਹ ਜਿਹੜਾ ਮਤਲਬ ਸ਼ਰੇਆਮ ਕਹਿ ਰਿਹਾ ਕਿ ਮੈਂ ਨਹੀਂ ਮਿਲਣਾ ਚਾਹੁੰਦਾ ਵੀ ਮੈਂ ਉਹ ਤਾਂ ਜੀ ਖਾਲਿਸਤਾਨੀਆਂ ਦਾ ਸਮਰਥਕ ਆ। ਤੂੰ ਨਹੀਂ ਸਮਰਥਕ? ਤੇਰਾ ਸਹੁਰਾ ਨਹੀਂ ਸਮਰਥਕ? ਤੁਸੀਂ ਸਾਰੇ ਸਮਰਥਕ ਆ, ਤੁਸੀਂ ਕਿਉਂ ਨਹੀਂ ਆਪ ਫਿਰ ਦੂਜਾ ਆਪਣੇ ਆਪ ਤੋਂ ਪਿੱਛੇ ਹਟਦੇ? ਤੁਸੀਂ ਪੰਜਾਬੀਆਂ ਨੂੰ ਬੇਵਕੂਫ ਬਣਾਉਂਦੇ ਆ। ਤੁਸੀਂ ਵੋਟਾਂ ਤੱਕ ਹੀ ਸੀਮਤ ਹੋ ਆ ਬਸ। ਤੁਸੀਂ ਬਾਅਦ ਵਿੱਚ ਜਦੋਂ ਤੁਹਾਡੇ ਹੱਥ ਦੇ ਵਿੱਚ ਸੱਤਾ ਆ ਜਾਂਦੀ, ਤੁਸੀਂ ਕੁਰਸੀ ਤੇ ਬਹਿ ਜਾਂਦੇ ਆ, ਫਿਰ ਤੁਹਾਨੂੰ ਕੀ ਹੋ ਜਾਂਦਾ ਆ? ਕਿੱਥੇ ਜਾਂਦੀਆਂ ਤੁਹਾਡੀਆਂ ਦਲੇਰੀਆਂ ਮਰਦਾਨਗੀਆਂ, ਜਿਹੜੇ ਹੱਥ ਜੋੜਦੇ ਲੋਕਾਂ ਦੇ ਪੈਰੀਂ ਪੈਂਦੇ ਜਾ ਕੇ ਵੋਟਾਂ ਵੇਲੇ ਤੁਸੀਂ? ਹੁਣ ਤੁਸੀਂ ਕਹਿੰਦੇ ਆ ਕਿ ਉਹ ਤਾਂ ਜੀ ਫਲਾਨੇ ਦਾ ਸਮਰਥਕ ਆ, ਮੈਂ ਨਹੀਂ ਉਹਨੂੰ ਮਿਲਣਾ। ਸੋ ਕੈਪਟਨ ਸਾਹਿਬ, ਉਹਨੇ ਤੁਹਾਨੂੰ ਚਿੱਠੀ ਨਹੀਂ ਭੇਜੀ, ਨਾ ਉਹਨੇ ਤੁਹਾਨੂੰ ਫੋਨ ਕੀਤਾ ਵੀ ਮੈਂ ਆ ਰਿਹਾ ਤੈਨੂੰ ਮਿਲਣ। ਤੁਹਾਡੇ ਵਰਗੇ ਉਹਦੇ ਪਿੱਛੇ 36 ਘੁੰਮਦੇ ਆ। ਸੋ ਸਾਰੇ ਪੰਜਾਬੀ ਵੀਰ ਇਸ ਗੱਲ ਦਾ ਵਿਰੋਧ ਕਰੋ ਡਟ ਕੇ। ਇਹ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਵਾ ਸਾਡੇ ਲਈ, ਕਿਉਂਕਿ ਸਾਡਾ ਇੱਕ ਪੰਜਾਬੀ ਭਰਾ ਕੈਨੇਡਾ ਜਾ ਕੇ ਉੱਥੇ ਦਾ ਰੱਖਿਆ ਮੰਤਰੀ ਬਣ ਗਿਆ ਤੇ ਸਾਰੀ ਦੁਨੀਆ ਨੂੰ ਪ੍ਰਾਊਡ ਫੀਲ ਹੋ ਰਿਹਾ ਆ। ਪੂਰੇ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀ ਇਸ ਗੱਲ ਦਾ ਮਾਣ ਮਹਿਸੂਸ ਕਰ ਰਹੇ ਆ ਕਿ ਸਾਡਾ ਭਰਾ ਕੈਨੇਡਾ ਦਾ ਡਿਫੈਂਸ ਮਿਨਿਸਟਰ ਬਣ ਗਿਆ, ਸਾਡਾ ਸਿੱਖ ਭਰਾ। ਤੇ ਉੱਧਰ ਦੂਜੇ ਪਾਸੇ ਫੌਜੀ ਬਿਆਨ ਦੇ ਰਿਹਾ ਕਿ ਉਹ ਐਦਾਂ ਦਾ ਕਰਕੇ ਜੀ ਮੈਂ ਉਹਨੂੰ ਮਿਲਣਾ ਨਹੀਂ ਚਾਹੁੰਦਾ, ਉਹ ਖਾਲਿਸਤਾਨੀਆਂ ਦਾ ਸਮਰਥਕ ਆ। ਸੋ ਮੈਂ ਕਹਿੰਦਾ ਇਹ ਕਿਉਂ ਇਦਾਂ ਦੀਆਂ ਰਾਜਨੀਤੀਆਂ ਗੰਦੀਆਂ ਖੇਲਾਂ ਖੇਲਦੇ ਆ ਇਹ? ਸੋ ਇਹਨਾਂ ਨੂੰ ਬਿਲਕੁਲ ਵੀ ਇਦਾਂ ਦੀ ਹੈ ਨਹੀਂ ਫਿਰ ਅਸੀਂ ਉਸ ਪੰਜਾਬ ਦੇ ਟੱਚ ਦੇ ਵਿੱਚ ਰਹੀਏ, ਉਹ ਆਪਣੇ ਪੰਜਾਬੀ ਜਿੱਥੇ ਵੀ ਜਾ ਕੇ ਨਾਂ ਰੋਸ਼ਨ ਕਰਦੇ, ਅਸੀਂ ਉਹਨਾਂ ਦੀ ਸਪੋਰਟ ਕਰੀਏ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰੀਏ। ਪਰ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿਸੇ ਦੇ ਨਾਲ ਵੀ। ਮੈਂ ਇੱਕ ਗੱਲ ਨੋਟ ਕੀਤੀ ਹੈ, ਇਹਨਾਂ ਨੂੰ ਮਤਲਬ ਹੁੰਦਾ ਹੈ ਸਿਰਫ ਵੋਟਾਂ ਤੋਂ 1-1.5 ਮਹੀਨਾ ਪਹਿਲਾਂ, ਜਿਹੜੇ ਟਾਈਮ ਦੇ ਵਿੱਚ ਇਹਨਾਂ ਨੇ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਹੁੰਦੀਆਂ, ਜਾ ਕੇ ਲੋਕਾਂ ਦੇ ਪੈਰੀਂ ਹੱਥ ਲਾਣੇ ਹੁੰਦੇ ਆ ਕਿ ਇਸ ਵਾਰ ਮੈਨੂੰ ਬਣਾ ਦਿਓ, ਮੇਰੀ ਆਖਰੀ ਇਲੈਕਸ਼ਨ ਆ। ਸੋ ਮੈਂ ਕਹਿੰਦਾ ਸ਼ਰਮ ਆਣੀ ਚਾਹੀਦੀ ਆ। surjit singh sajjan ਮੇਰਾ ਦੋਸਤ ਆ, ਹਰਜੋਤ ਉਹਦਾ ਤਾਇਆ ਆ, ਸਖਾ ਤਾਇਆ ਆ, ਤੇ ਮੈਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ, ਕਿਉਂਕਿ ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਸੀ ਵੀ ਜਦੋਂ ਉਹ ਇੰਡੀਆ ਆਉਗੇ ਅਸੀਂ ਉਹਨਾਂ ਦੀ ਮੀਟਿੰਗ ਅਸੀਂ ਆਪਣੀ ਲੀਡਰਸ਼ਿਪ ਦੇ ਨਾਲ ਕਰਾਵਾਂਗੇ। ਤੇ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਸੀ ਕਿ ਚਲੋ ਮੈਂ ਉਹਦੇ ਜ਼ਰੀਏ ਮੈਂ ਉਹਨਾਂ ਦੀ ਮੀਟਿੰਗ ਆਪਣੀ ਲੀਡਰਸ਼ਿਪ ਦੇ ਨਾਲ ਕਰਵਾਉਂਗਾ। ਸੋ ਜਦੋਂ ਕੈਪਟਨ ਦਾ ਇਹ ਬਿਆਨ ਆਇਆ ਤੇ ਮੈਨੂੰ ਇੰਨਾ ਕੁ ਗੁੱਸਾ ਚੜਿਆ ਸੁਣ ਕੇ ਕਿ ਫਿਰ ਕੈਪਟਨ ਹੈ ਕੀ ਚੀਜ਼ ਆ? ਇੱਕ ਬੰਦੇ ਨੂੰ ਜੰਮਦੇ ਨੂੰ ਸਭ ਕੁਝ ਮਿਲ ਗਿਆ, ਦੂਜੇ ਪਾਸੇ ਇੱਕ ਆਮ ਘਰ ਚੋਂ ਨਿਕਲ ਕੇ ਕੈਨੇਡਾ ਜਾ ਕੇ ਪੜ੍ਹ ਲਿਖ ਕੇ ਉੱਥੇ ਦਾ ਡਿਫੈਂਸ ਮਿਨਿਸਟਰ ਬਣਿਆ ਇਸ ਵੇਲੇ। ਕਿੰਨਾ ਫਰਕ ਆ ਜ਼ਮੀਨ ਅਸਮਾਨ ਦਾ। ਸੋ ਸਾਰੇ ਦੋਸਤਾਂ ਨੂੰ ਮੇਰੀ ਬੇਨਤੀ ਆ ਕਿ captain amrinder singh ਦੀ ਇਸ ਬਿਆਨ ਦਾ ਡਟ ਕੇ ਵਿਰੋਧ ਕਰੋ। ਉਹਨੇ ਇਕੱਲੀ surjit singh sajjan ਦੀ ਨਹੀਂ ਬੇਇੱਜ਼ਤੀ ਕੀਤੀ, ਉਹਨੇ ਹਰੇਕ ਪੰਜਾਬੀ ਦੀ ਬੇਇੱਜ਼ਤੀ ਕੀਤੀ ਹੈ ਜਿਹਨੂੰ surjit singh sajjan ਵਰਗੇ ਇਮਾਨਦਾਰ ਬੰਦਿਆਂ ਤੇ ਮਾਣ ਸੀ। ਸੋ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ captain amrinder singh ਤੱਕ ਇਹ ਜ਼ਰੂਰ ਮੇਰੀ ਵੀਡੀਓ ਪਹੁੰਚਾ ਦਿਓ। ਬਹੁਤ ਬਹੁਤ ਧੰਨਵਾਦ।